ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰੂ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ 9 ਤਰੀਕ ਰਾਤ ਅਤੇ ਆਉਣ ਵਾਲੇ ਦਿਨਾਂ ਦੀ ਮੌਸਮ ਦੀ, ਕਿ ਕਿਹੋ ਜਿਹਾ ਮੌਸਮ ਰਹਿ ਸਕਦਾ, ਜਿਹੜਾ ਕਿ ਇੱਕ ਸਿਸਟਮ ਹੀ ਆ ਰਹੀ ਹੈ, ਪੱਛਮੀ ਸਿਸਟਮ ਹੀ, ਉਸ ਦੇ ਨਾਲ ਕੀ ਪ੍ਰਭਾਵ ਹੈ ਜਿਹੜਾ ਪੰਜਾਬ ਦੇ ਉੱਤੇ ਪੈ ਸਕਦਾ। ਅਤੇ ਉਸ ਦੀ ਅਪਡੇਟ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel mosam punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ, ਕਮੈਂਟ। ਦੋਸਤੋ, ਕਿੱਥੇ ਕਿੱਥੇ ਜਿਹੜੀ ਇਹ ਜਿਹੜੀ ਐਂਟਰੀ ਹੈ ਬੱਦਲ ਦੀ ਉਹ ਹੋਈ ਹੈ, ਤਾਂ ਜ਼ਰੂਰ ਕਮੈਂਟ ਕਰਿਓ ਸਵੇਰ ਦੇ ਸਮੇਂ ਤੱਕ, ਕਿਉਂਕਿ ਇਹ ਸਿਸਟਮ ਹੈ ਜਿਹੜਾ ਤੁਹਾਨੂੰ ਲਾਈਵ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਅਫੀਸ਼ੀਅਲ ਸਾਈਟ ਆ ਉਸ ਦੇ ਸੈਟਲਾਈਟ ਦੇ ਮੁਤਾਬਕ ਦਿਖਾਵਾਂਗੇ ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਜਿਹੜੀ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟ ਨੇ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਲੰਬੀ ਜ਼ਰੂਰ ਹੋਊਗੀ, ਪੂਰੀ ਜ਼ਰੂਰ ਸੁਣਿਓ ਅਤੇ ਸ਼ੁਰੂ ਕਰਦੇ ਆਪਾਂ ਫਿਰ ਇਹ ਜਾਣਕਾਰੀ ਜਿਹੜੀ। ਸਭ ਤੋਂ ਪਹਿਲਾਂ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਦੇਖ ਰਹੇ ਹਾਂ। ਇਸ ਸਮੇਂ ਪੰਜਾਬ ਦਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਅਤੇ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਹਜੇ ਫਿਲਹਾਲ ਬੱਦਲਵਾਈ ਨਹੀਂ ਪਹੁੰਚੀ। ਹਲਕੀ ਫੁਲਕੀ ਨਾ ਮਾਤਰ ਰੂਪ ਦੇ ਵਿੱਚ ਕਿਤੇ ਕਿਤੇ ਜਿਹੜੀ ਉੱਚੀ ਜਿਹੀ ਬੱਦਲੀ ਆ ਉਹ ਜ਼ਰੂਰ ਪਹੁੰਚੀ ਹੋਊਗੀ, ਜਿਹੜੀ ਕਿ ਇੱਕ ਸਿਸਟਮ ਦੇ ਅੱਗੇ ਆਪਾਂ ਕਹਿ ਸਕਦੇ ਹਾਂ ਬੱਦਲੀ ਜਿਹੀ ਆ ਜਾਂਦੀ, ਉਹ ਇਸ ਤਰ੍ਹਾਂ ਦਾ ਸਿਸਟਮ ਜਿਹੜਾ ਉਹ ਆ ਚੁੱਕਿਆ ਕਿਤੇ ਕਿਤੇ। ਪਰੰਤੂ ਫਿਲਹਾਲ ਮੌਸਮ ਜਿਹੜਾ ਆਮ ਤੌਰ 'ਤੇ ਠੀਕ ਠਾਕ ਰਹੂ। ਅੱਜ ਰਾਤ ਨੂੰ ਪੰਜਾਬ ਦਾ ਵੀ, ਹਰਿਆਣੇ ਦਾ ਵੀ, ਹਰਿਆਣੇ ਦੇ ਵਿੱਚ ਕੁਝ ਖੇਤਰ ਦੇ ਵਿੱਚ ਇੱਥੇ ਬੱਦਲੀ ਜਿਹੜੀ ਉਹ ਜ਼ਰੂਰ ਪਹੁੰਚੇ, ਦੇਖ ਸਕਦੇ ਹੋ। ਬਾਕੀ ਹਰਿਆਣੇ ਦਾ ਵੀ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਦੋਸਤੋ ਰਾਜਸਥਾਨ ਦਾ। ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਜਿਹੜਾ ਇਹ ਸਿਸਟਮ ਆ ਪਹੁੰਚ ਚੁੱਕਿਆ, ਕੁਝ ਕੁ ਖੇਤਰ ਹਜੇ ਇਸ ਜਗ੍ਹਾ ਤੋਂ ਵਾਂਝੇ ਨੇ ਅਤੇ ਇੱਧਰ ਇਲਾਕਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਟਰੋਂਗ ਸਿਸਟਮ ਆ ਚੁੱਕਿਆ ਹੈ। ਇੱਥੇ ਕੁਝ ਖੇਤਰਾਂ ਦੇ ਵਿੱਚ ਹਵਾ ਵੀ ਆ ਚੁੱਕੀ ਹੈ ਅਤੇ ਕੁਝ ਦੇ ਵਿੱਚ ਗਰਜ ਲਿਸ਼ਕ ਜਿਹੜੀ ਉਹ ਵੀ ਹੋ ਰਹੀ ਹੈ। ਅਤੇ ਉਸ ਤੋਂ ਬਾਅਦ ਹਿਮਾਚਲ ਵਾਲੀ ਸਾਈਡ, ਦਿੱਲੀ ਵਾਲੀ ਸਾਈਡ ਹਜੇ ਫਿਲਹਾਲ ਇਹ ਸਿਸਟਮ ਪਿੱਛੇ ਹੈ, ਜ਼ਰੂਰ ਇੱਧਰੋਂ ਵੀ ਐਕਟਿਵ ਹੁੰਦਾ ਹੋਇਆ ਨਜ਼ਰ ਆ ਰਿਹਾ ਇੱਕ ਸਿਸਟਮ ਇੱਧਰ। ਅਤੇ ਇੱਧਰੋਂ ਪਹਾੜੀ ਇਲਾਕਿਆਂ ਦੇ ਵਿੱਚ ਉੱਪਰ ਤੁਸੀਂ ਚਾਰੇ ਦਿਸ਼ਾਵਾਂ ਦੇ ਵਿੱਚ ਦੇਖ ਸਕਦੇ ਹੋ ਕਿ ਸਿਸਟਮ ਇੱਕ ਤੋਂ ਇੱਕ ਸਿਸਟਮ ਜਿਹੜਾ ਤਿਆਰ ਹੁੰਦਾ ਹੋਇਆ ਨਜ਼ਰ ਆ ਰਿਹਾ। ਜਿਹੜੇ ਇਹ ਸਿਸਟਮ ਇੱਧਰੋਂ ਆ ਰਿਹਾ, ਜਿਹੜਾ ਕਿ ਪੱਛਮੀ ਡਿਸਟਰਬੈਂਸ ਹੈ ਜਿਹੜੀ ਲਹਿੰਦੇ ਪੰਜਾਬ ਵਿੱਚ ਆਪਣਾ ਅਸਰ ਦਿਖਾਉਣ ਲੱਗ ਗਈ, ਇਹ ਰਾਜਸਥਾਨ ਦੇ ਵਿੱਚ ਵੀ ਆਪਣਾ ਅਸਰ ਦਿਖਾਉਣ ਲੱਗ ਗਈ, ਇੱਧਰੋਂ ਪਹਾੜੀ ਇਲਾਕਿਆਂ ਦੇ ਵਿੱਚ ਵੀ ਆਪਣਾ ਅਸਰ ਦਿਖਾ ਰਹੇ ਨੇ ਸਿਸਟਮ ਜਿਹੜੇ ਪੈਦਾ ਹੋ ਰਹੇ ਨੇ। ਹੁੰਮਸ ਅਤੇ ਗਰਮੀ ਦੇ ਪੈਦਾ ਹੋਣ ਦੇ ਕਾਰਨ ਇਹ ਸਿਸਟਮ ਜਿਹੜੇ ਪੈਦਾ ਹੋ ਰਹੇ ਨੇ। ਇੱਧਰ ਜੰਮੂ ਐਂਡ ਕਸ਼ਮੀਰ ਦੇ ਉੱਪਰ ਹਿੱਸੇ ਨੇ ਜਿਹੜੇ ਉੱਪਰਲੇ ਖੇਤਰਾਂ ਦੇ ਵਿੱਚ, ਥੱਲੜੇ ਹਿੱਸਿਆਂ ਦੇ ਵਿੱਚ ਜਿਹੜੇ ਸਿਸਟਮ ਨੇ ਪਹੁੰਚ ਰਹੇ ਨੇ। ਪਰੰਤੂ ਪੰਜਾਬ ਦੇ ਵਿੱਚ ਹਜੇ ਫਿਲਹਾਲ ਅੱਜ ਦੀ ਰਾਤ, ਯਾਨੀ ਕਿ 9 ਤਰੀਕ ਦੀ ਰਾਤ ਨੂੰ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਮੀਂਹ ਹਨੇਰੀ ਦੇ ਆਉਣ ਦੀ ਜਿਹੜੀ ਸੰਭਾਵਨਾ ਨਹੀਂ ਹੈਗੀ। ਹੁੰਮਸ ਭਰਿਆ ਮੌਸਮ ਬਣਿਆ ਰਹੂਗਾ। ਤਾਪਮਾਨ ਦੀ ਗੱਲ ਕਰੀਏ, ਦਿਨ ਦੇ ਤਾਪਮਾਨ ਨੇ ਜਿਹੜੇ ਉਹ ਅੱਜ 42 ਡਿਗਰੀ ਤੋਂ ਪਲੱਸ ਜਿਹੜੇ ਕੁਝ ਖੇਤਰਾਂ ਦੇ ਹੋਏ ਨੇ। ਕੁਝ ਕੁ ਖੇਤਰਾਂ ਦੇ ਵਿੱਚ 39, 40, 38 ਡਿਗਰੀ ਦੇ ਆਸ-ਪਾਸ ਜਿਹੜਾ ਤਾਪਮਾਨ ਆ ਉਹ ਅੱਜ ਦਰਜ ਕੀਤਾ ਗਿਆ। ਜਿਵੇਂ ਕਿ ਕੱਲ੍ਹ ਵੀ 42 ਡਿਗਰੀ ਦੇ ਕਰੀਬ ਜਿਹੜਾ ਤਾਪਮਾਨ ਏਅਰਪੋਰਟ ਦਾ ਪਹੁੰਚਿਆ ਸੀ ਬਠਿੰਡੇ ਦਾ, ਤਾਂ ਉਸੇ ਤਰ੍ਹਾਂ ਅੱਜ ਵੀ ਕੁਝ ਖੇਤਰਾਂ ਦਾ ਜਿਹੜਾ ਤਾਪਮਾਨ ਹੈ 42 ਡਿਗਰੀ ਤੋਂ ਥੋੜ੍ਹਾ ਜਿਹਾ ਪਲੱਸ ਆ ਜਿਹੜਾ ਉਹ ਗਿਆ। ਅਤੇ ਬਾਕੀ ਉਹ ਵੀ ਅਪਡੇਟ ਆਪਾਂ ਤੁਹਾਨੂੰ ਇੱਕ ਜੋ ਪ੍ਰੋਫਾਈਲ ਆ ਉਹ ਆਪਾਂ ਅਪਲੋਡ ਕਰ ਦਾਂਗੇ ਪੋਸਟ ਦੇ ਵਿੱਚ ਕਿ ਕਿੱਥੇ ਕਿੱਥੇ ਤਾਪਮਾਨ ਕਿੰਨਾ ਕਿੰਨਾ ਰਿਹਾ। ਜੋ IMD ਦੀ ਮੌਸਮ ਦੀ ਜੋ ਅਪਡੇਟ ਹੁੰਦੀ ਹੈ ਤਾਪਮਾਨ ਦੀ, ਉਹ ਆਪਾਂ ਸਾਂਝੀ ਜ਼ਰੂਰ ਕਰਾਂਗੇ ਤੁਹਾਡੇ ਨਾਲ। ਅਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ, ਇਹ ਸਿਸਟਮ ਹੈ ਜਿਹੜਾ ਤੁਹਾਨੂੰ ਦੱਸ ਰਿਹਾ ਸੀ, ਲਹਿੰਦੇ ਪੰਜਾਬ ਦੇ ਵਿੱਚ ਐਂਟਰ ਹੋ ਚੁੱਕਿਆ ਅਤੇ ਇੱਧਰੋਂ ਰਾਜਸਥਾਨ ਦੇ ਵਿੱਚ ਐਂਟਰ ਹੋ ਚੁੱਕਿਆ, ਇੱਥੇ ਨੂੰ ਇਹ ਆਉਣਾ ਸ਼ੁਰੂ ਹੋ ਚੁੱਕਿਆ ਹੈ। ਅੱਜ ਦਾ ਦਿਨ ਕਿਸੇ ਵੀ ਇਲਾਕੇ ਵਿੱਚ ਅਸਰ ਨਹੀਂ ਦਿਖੂਗਾ ਇਸ ਸਿਸਟਮ ਦਾ। ਕੱਲ੍ਹ ਨੂੰ ਕੁਝ ਖੇਤਰਾਂ ਦੇ ਵਿੱਚ ਹਨੇਰੀ ਜਾਂ ਕਿਤੇ ਹਲਕੀ ਫੁਲਕੀ ਗਰਜ ਲਿਸ਼ਕ ਜਾਂ ਕਿਤੇ ਹਲਕੀ ਫੁਲਕੀ ਬੂੰਦਾਬਾਂਦੀ ਜਿਹੜੀ ਉਹ ਦੁਪਹਿਰ ਦੇ ਸਮੇਂ ਜਾਂ ਦੁਪਹਿਰ ਤੋਂ ਥੋੜ੍ਹਾ ਬਹੁਤ ਪਹਿਲਾਂ, ਘੰਟਾ 2 ਘੰਟੇ ਪਹਿਲਾਂ, 10-11 ਵਜੇ ਦੇ ਕਰੀਬ ਜਿਹੜੀ ਪਹੁੰਚਣ ਦੀ ਜਿਹੜੀ ਸੰਭਾਵਨਾ ਸਾਨੂੰ ਜਾਪ ਰਹੀ ਹੈ। ਜਿਵੇਂ ਅਸੀਂ ਸੈਟਲਾਈਟ ਦੇ ਵਿੱਚ ਦੇਖ ਪਾ ਰਹੇ ਹਾਂ, ਇਸ ਸਮੇਂ ਇੱਥੇ ਆ ਇਹ, ਤਾਂ ਇਸ ਦੇ ਆਉਣ ਦੇ ਵਿੱਚ ਜੇਕਰ ਹਵਾਵਾਂ ਦੀ ਗਤੀ ਤੇਜ਼ ਹੁੰਦੀ ਹੋਈ ਤਾਂ ਇਹ ਸਵੇਰ ਦੇ ਪਹਿਲੇ ਘੰਟੇ ਦੇ ਤੱਕ ਪਹੁੰਚ ਜੂਗਾ, ਯਾਨੀ ਕਿ 8-9 ਵਜੇ ਤੱਕ ਪਹੁੰਚ ਜੂਗਾ। ਜੇਕਰ ਹਵਾਵਾਂ ਦੀ ਗਤੀ ਸਲੋਅ ਹੋਈ ਤਾਂ ਇਹ ਆਪਾਂ ਨੂੰ 10-11 ਵਜੇ ਤੋਂ ਬਾਅਦ ਇਹ ਸਿਸਟਮ ਨੇੜੇ ਇਹ ਪਹੁੰਚਦੇ ਹੋਏ ਨਜ਼ਰ ਆਉਣਗੇ ਪੰਜਾਬ ਦੇ ਦੱਖਣੀ ਏਰੀਏ ਦੇ ਵਿੱਚ। ਅਤੇ ਇੱਧਰੋਂ ਤੁਸੀਂ ਦੇਖ ਸਕਦੇ ਹੋ, ਇੱਧਰੋਂ ਜਿਹੜਾ ਲਹਿੰਦੇ ਵਾਲੀ ਸਾਈਡ ਏਰੀਏ ਨੇ, ਜਿਵੇਂ ਫਿਰੋਜ਼ਪੁਰ ਹੋ ਗਿਆ, ਗੁਰਦਾਸਪੁਰ ਜਾਂ ਉਸ ਤੋਂ ਅੱਗੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਲਾਕੇ, ਥੱਲੇ ਸ੍ਰੀ ਮੁਕਤਸਰ ਸਾਹਿਬ ਦੇ ਇਲਾਕੇ, ਇੱਧਰਲੀ ਸਾਈਡ ਆ ਜਾਓ ਆਪਾਂ, ਅਤੇ ਬਠਿੰਡੇ ਵਾਲੇ ਇਲਾਕੇ, ਮਾਨਸੇ ਦੇ ਇਲਾਕੇ, ਫਾਜ਼ਿਲਕਾ, ਅਬੋਹਰ ਦੇ ਇਲਾਕੇ, ਇਹਨਾਂ ਤੱਕ ਇਹ ਸਿਸਟਮ ਹੈ ਜਿਹੜਾ ਕੱਲ੍ਹ ਨੂੰ ਦਿਨ ਦੇ ਸਮੇਂ ਪਹੁੰਚਣਾ ਸ਼ੁਰੂ ਹੋਊਗਾ, ਅਸਰ ਦਿਖਾਉਣਾ ਸ਼ੁਰੂ ਕਰੂਗਾ ਥੋੜ੍ਹਾ ਥੋੜ੍ਹਾ। ਉਸ ਤੋਂ ਬਾਅਦ ਇਹ ਅੱਗੇ ਵੱਲ ਨੂੰ ਵਧੂ। ਇੱਧਰੋਂ ਦੂਜਾ ਸਿਸਟਮ ਜਿਹੜਾ ਆ ਰਿਹਾ, ਇਸ ਦੀ ਵੀ ਜਦੋਂ ਵੀ ਦੂਸਰੇ ਸਿਸਟਮ ਨੂੰ ਸਪੋਰਟ ਮਿਲਦੀ ਆਪਸ ਦੇ ਵਿੱਚ, ਤਾਂ ਇਹ ਪੰਜਾਬ ਦੇ ਇਹਨਾਂ ਇਲਾਕਿਆਂ ਨੂੰ ਵੀ ਜਿਹੜਾ ਕਵਰ ਕਰਦੇ ਹੋਏ ਨਜ਼ਰ ਆਉਣਗੇ, ਜਿਵੇਂ ਪਟਿਆਲਾ, ਚੰਡੀਗੜ੍ਹ, ਸ੍ਰੀ ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਉਸ ਤੋਂ ਬਾਅਦ ਅੱਗੇ ਚੱਲਦੇ ਆਪਾਂ ਲੁਧਿਆਣੇ ਦੇ ਇਲਾਕੇ, ਮਲੇਰਕੋਟਲੇ ਦੇ ਇਲਾਕੇ, ਅਤੇ ਉਸ ਤੋਂ ਅੱਗੇ ਆਪਾਂ ਕਹਿ ਸਕਦੇ ਜਲੰਧਰ ਦੇ ਕੁਝ ਜਾਂ ਨਵਾਂਸ਼ਹਿਰ, ਹੁਸ਼ਿਆਰਪੁਰ ਦੇ ਕੁਝ ਇਲਾਕੇ, ਇਹਨਾਂ ਦੇ ਵਿੱਚ ਵੀ ਬੱਦਲਵਾਈ ਹੈ ਜਿਹੜੀ ਥੋੜ੍ਹੀ ਥੋੜ੍ਹੀ ਕੱਲ੍ਹ ਨੂੰ ਕਿਤੇ ਕਿਤੇ ਜਿਹੜੀ ਐਂਟਰੀ ਮਾਰੂਗੀ। ਕੁਝ ਖੇਤਰਾਂ ਦੇ ਵਿੱਚ ਇਹ ਸਿਸਟਮ ਹੈ ਜਿਹੜਾ ਆਪਾਂ ਨੂੰ ਕੱਲ੍ਹ ਨੂੰ ਦੇਖਣ ਨੂੰ ਮਿਲੂਗਾ। ਦੋਸਤੋ, ਤੁਸੀਂ ਇਸ ਸਮੇਂ ਦੀ ਅਪਡੇਟ ਜਿਹੜੀ ਇਹ ਦੇਖ ਸਕਦੇ ਹੋ ਕਿ ਇਹ ਸਿਸਟਮ ਪੰਜਾਬ ਦੇ ਕਿਤੇ ਕਿਤੇ ਤੁਸੀਂ ਬੱਦਲ, ਹਲਕਾ ਹਲਕਾ ਜਿਹਾ ਬੱਦਲ ਆ ਜਿਹੜਾ ਦੇਖ ਸਕਦੇ ਹੋ। ਜਿਹੜੇ ਦੋਸਤ ਮਿੱਤਰ ਇਸ ਚੀਜ਼ ਨੂੰ ਦੇਖ ਸਕਦੇ ਨੇ, ਉਹ ਜ਼ਰੂਰ ਇੱਥੇ ਇੱਥੇ ਜਿੱਥੇ ਇੱਥੇ ਬਿੰਦੀਆਂ ਜਿਹੀਆਂ ਲਾਈਆਂ ਨੇ, ਇੱਥੇ ਕਿਤੇ ਕਿਤੇ ਜਿਹੜੇ ਇਹ ਬੱਦਲ ਫਿਰ ਰਹੇ ਨੇ, ਪਰੰਤੂ ਇਹਨਾਂ ਦਾ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਹੋਊਗਾ। ਇਹ ਕੱਲ੍ਹ ਨੂੰ ਹੀ ਜਿਹੜਾ ਇਹ ਸਿਸਟਮ ਆ, ਕੱਲ੍ਹ ਨੂੰ ਹੀ ਜ਼ਿਆਦਾਤਰ ਕਵਰ ਕਰੂਗਾ। ਅਤੇ ਤੁਹਾਨੂੰ ਅਸੀਂ ਗਰਜ ਲਿਸ਼ਕ ਦਾ ਸਿਸਟਮ ਵੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਦੋਸਤੋ। ਇਸ ਸਮੇਂ ਜਿਹੜਾ ਪੰਜਾਬ ਤੋਂ ਬਾਹਰਲੇ ਇਲਾਕੇ ਸੂਬਿਆਂ ਦੇ ਵਿੱਚ ਜਿਹੜਾ ਇਹ ਸਿਸਟਮ ਐਕਟਿਵ ਹੁੰਦਾ ਹੋਇਆ ਨਜ਼ਰ ਆ ਰਿਹਾ ਕਿਤੇ ਕਿਤੇ। ਫਿਲਹਾਲ ਪੰਜਾਬ ਦੇ ਵਿੱਚ ਕਿਸੇ ਵੀ ਇਲਾਕੇ ਦੇ ਵਿੱਚ ਇਹ ਸਿਸਟਮ ਨਹੀਂ ਹੈਗਾ। ਦੇਖ ਸਕਦੇ ਹੋ ਗਰਜ ਲਿਸ਼ਕ ਦੀ ਜਿਹੜੀ ਤਸਵੀਰ ਆ ਉਹ ਲਾਈਵ ਰਿਕਾਰਡ ਹੋ ਰਹੀ ਹੈ। ਜਿੱਥੇ ਜਿੱਥੇ ਨੀਲੇ ਕਲਰ ਦੇ ਜਿਹੜੇ ਇਹ ਧਾਰੀਆਂ ਜਿਹੀਆਂ ਬਣਨਗੀਆਂ, ਉੱਥੇ ਉੱਥੇ ਜਿਹੜਾ ਇਹ ਸਿਸਟਮ ਐਕਟਿਵ ਹੋਊਗਾ। ਅਸੀਂ ਤੁਹਾਨੂੰ ਲੈ ਚੱਲਦੇ ਦੂਸਰੇ ਸੈਟਲਾਈਟ ਦੇ ਵਿੱਚ ਕਿ ਉਸ ਸੈਟਲਾਈਟ ਦੇ ਉੱਤੇ ਕੀ ਜਿਹੜੇ ਇਹਦੇ ਜਿਹੜੇ ਕਿ ਸਿਸਟਮ ਦੇ ਵਿੱਚ ਕਿੰਨੇ ਕੁ ਪਰਸੈਂਟ ਜਿਹੜੇ ਮੀਂਹ ਦੀਆਂ ਕਾਰਵਾਈਆਂ ਦੀ ਜਿਹੜੀ ਸੰਭਾਵਨਾ ਜਾਪ ਰਹੀ ਆ, ਉਹ ਵੀ ਤੁਹਾਡੇ ਨਾਲ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਕੱਲ੍ਹ ਨੂੰ ਜਿਹੜੇ ਅੱਜ ਰਾਤ ਨੂੰ ਕਿੰਨੇ ਕੁ ਪਰਸੈਂਟ ਜਿਹੜੇ ਮੀਂਹ ਦੇ ਕਾਰਵਾਈਆਂ ਦੀ ਜਿਹੜੀ ਸੰਭਾਵਨਾ ਬਣ ਰਹੀ ਹੈ। ਦੋਸਤੋ, ਦੇਖ ਸਕਦੇ ਹੋ ਇਸ ਸਮੇਂ ਜਿਹੜਾ ਅੱਜ ਰਾਤ ਦਾ ਮੌਸਮ ਹੈ ਉਹ ਕੋਈ ਜ਼ਿਆਦਾ ਮੀਂਹ ਵਾਲਾ ਨਹੀਂ ਹੋਊਗਾ, ਨਮੀ ਜ਼ਰੂਰ ਬਣੀ ਰਹੂਗੀ ਅਤੇ ਹੁੰਮਸ ਭਰੀ ਗਰਮੀ ਵੀ ਰਹੂਗੀ। ਰਾਤਾਂ ਦੇ ਤਾਪਮਾਨ ਵੀ ਜਿਹੜੇ 21-22 ਡਿਗਰੀ ਤੋਂ ਪਲੱਸ ਨੇ ਜਿਹੜੇ ਉਹ ਪਹੁੰਚ ਚੁੱਕੇ ਨੇ। ਦੇਖ ਸਕਦੇ ਹੋ ਰਾਤ ਨੂੰ ਬੱਦਲਵਾਈ ਕਿਤੇ ਕਿਤੇ ਜ਼ਰੂਰ ਪਹੁੰਚੀ ਹੈ ਅਤੇ ਚੰਦਰਮਾ ਦੇ ਅੱਗੇ ਆਉਂਦੀ ਜਾਂਦੀ ਰਹੂਗੀ ਅਤੇ ਮੌਸਮ ਠੀਕ ਠਾਕ ਰਹੂਗਾ। ਉਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਵੇਰ ਦੇ ਸਮੇਂ ਦੀ 10 ਤਰੀਕ ਦੀ। 10 ਤਰੀਕ ਨੂੰ ਦੇਖ ਸਕਦੇ ਹੋ 13% ਜਿਹੜੇ ਮੀਂਹ ਦੇ ਚਾਂਸ ਬਣ ਚੁੱਕੇ ਨੇ। ਕਿਤੇ ਬੱਦਲਵਾਈ ਆ ਚੁੱਕੀ ਹੈ, ਕਿਤੇ ਨਹੀਂ ਹੋਊਗੀ। ਇਸ ਤਰ੍ਹਾਂ ਜਿਹੜਾ ਮੌਸਮ ਆ ਬਣ ਜਾਂਦਾ। ਸਿਰਫ 13% ਕੁ ਚਾਂਸ ਨੇ ਇਹਨਾਂ ਦਾ। ਇਹ ਨਹੀਂ ਹੁੰਦਾ ਕਿ ਲਗਾਤਾਰ ਕਿਸੇ ਵੀ ਇਲਾਕੇ ਵਿੱਚ ਮੀਂਹ ਪਊਗਾ। ਇਹ ਅਸੀਂ ਤੁਹਾਨੂੰ ਪਹਿਲਾਂ ਦੱਸ ਰਹੇ ਹਾਂ ਕਿ ਕੁਝ ਖੇਤਰਾਂ ਦੇ ਵਿੱਚ 30 ਤੋਂ 35 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ 'ਤੇ ਹਵਾਵਾਂ ਚੱਲਣਗੀਆਂ। ਕੁਝ ਇਲਾਕਿਆਂ ਵਿੱਚ 60 ਤੋਂ 70 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਵਾਲੀਆਂ ਹਨੇਰੀ ਦੇ ਰੂਪ ਦੇ ਵਿੱਚ ਜਿਹੜੀਆਂ ਹਵਾਵਾਂ ਨੇ ਉਹ ਆ ਸਕਦੀਆਂ ਨੇ ਕੱਲ੍ਹ ਨੂੰ ਅਤੇ ਪਰਸੋਂ ਨੂੰ। 10 ਅਤੇ 11 ਤਰੀਕ ਨੂੰ ਇਹ ਸਿਸਟਮ ਜਿਹੜਾ ਐਕਟਿਵ ਜ਼ਿਆਦਾ ਹੁੰਦਾ ਹੋਇਆ ਨਜ਼ਰ ਆਊਗਾ ਥੋੜ੍ਹਾ ਜਿਹਾ। ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ 11 ਤਰੀਕ ਨੂੰ ਵੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। 11 ਤਰੀਕ ਨੂੰ ਇਹ ਸਿਸਟਮ ਦੇਖੋ ਬੱਦਲਵਾਈ ਦੇ ਨਾਲ ਢੱਕ ਚੁੱਕਿਆ ਹੈ, 24% ਮੀਂਹ ਦੇ ਚਾਂਸ ਬਣ ਚੁੱਕੇ ਨੇ ਅਤੇ ਬੱਦਲਵਾਈ ਆ ਚੁੱਕੀ ਹੈ। ਅਤੇ 12 ਤਰੀਕ ਨੂੰ ਇਹ ਸਿਸਟਮ ਐਕਟਿਵ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਜਿਹੜੀ ਪਰਸੈਂਟੇਜ ਦੇ ਹਿਸਾਬ ਨਾਲ ਧੁੱਪ ਛਾਂ ਵਾਲਾ ਮੌਸਮ ਬਣੂ ਅਤੇ ਦੁਪਹਿਰ ਤੋਂ ਬਾਅਦ ਬੱਦਲ ਬਣਨਗੇ, ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਬਣਦਾ ਹੋਇਆ ਨਜ਼ਰ ਆਊਗਾ। ਅਤੇ ਉਸ ਤੋਂ ਬਾਅਦ 13, 14, 15 ਤਰੀਕ ਨੂੰ ਫਿਰ ਮੌਸਮ ਆਮ ਤੌਰ 'ਤੇ ਸਾਫ਼ ਹੋਣਾ ਸ਼ੁਰੂ ਹੋ ਜੂ। ਕਿਤੇ ਇੱਕਾ ਦੁੱਕਾ ਖੇਤਰਾਂ ਦੇ ਵਿੱਚ ਬੱਦਲ ਜਿਹੜੇ ਉੱਚੇ ਜਿਹੇ ਲੰਘਦੇ ਹੋਏ ਨਜ਼ਰ ਆਉਣਗੇ। ਬਾਕੀ ਪ੍ਰੀ ਮੌਨਸੂਨ ਦਾ ਸੀਜ਼ਨ ਆ ਦੋਸਤੋ, ਜਿਉਂ ਹੀ ਤਾਪਮਾਨ ਵੱਧਦਾ, ਟੈਂਪਰੇਚਰ ਵੱਧਦੇ ਨੇ, ਤਾਂ ਜਿਹੜਾ ਅਚਾਨਕ ਬੱਦਲ ਬਣ ਜਾਂਦਾ, ਜਿਹਦੇ ਨਾਲ ਕਿਤੇ ਮੀਂਹ ਆ ਜਾਂਦਾ, ਕਿਤੇ ਹਨੇਰੀ ਆ ਜਾਂਦੀ ਆ, ਕਿਤੇ ਮੌਸਮ ਸੁੱਕਾ ਰਹਿ ਜਾਂਦਾ ਬੱਦਲਾਂ ਦੀ ਆਵਾਜਾਈ ਦੇ ਨਾਲ, ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਬਣ ਜਾਂਦਾ। ਇਸ ਸਮੇਂ ਤੁਹਾਨੂੰ ਅਸੀਂ 15 ਤਰੀਕ ਤੱਕ ਜਿਹੜਾ ਇਹ ਮੌਸਮ ਦਿਖਾ ਚੁੱਕੇ ਹਾਂ। 16 ਦੀ ਵੀ ਦੇਖ ਸਕਦੇ ਹੋ ਤੁਸੀਂ, ਹਲਕੀ ਬੱਦਲਵਾਈ ਆ ਕਿਤੇ ਕਿਤੇ, ਬਾਕੀ ਮੌਸਮ ਠੀਕ ਠਾਕ ਹੈ। ਉਸ ਤੋਂ ਬਾਅਦ ਫਿਰ ਇੱਕ ਸਿਸਟਮ ਆਊਗਾ, ਜਿਹਦੀ ਆਉਣ ਵਾਲੇ ਦਿਨਾਂ ਦੇ ਵਿੱਚ ਅਪਡੇਟ ਆਪਾਂ ਫੇਰ ਦੁਬਾਰਾ ਸਾਂਝੀ ਕਰਾਂਗੇ। ਫਿਲਹਾਲ ਦੋਸਤੋ ਇਹੀ ਅਪਡੇਟ ਹੈ ਕਿ ਸਿਸਟਮ ਇੱਕ ਤੋਂ ਇੱਕ ਹੁਣ ਜਿਹੜਾ ਨਵੇਂ ਤੋਂ ਨਵਾਂ ਸਿਸਟਮ ਹੈ ਜਿਹੜਾ ਉਹ ਆ ਰਿਹਾ। ਦੇਖ ਸਕਦੇ ਹੋ ਜਿਹੜੇ ਕਿ ਸਿੰਬਲ ਭਾਰਤੀ ਮੌਸਮ ਵਿਗਿਆਨ ਦੀਆਂ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟਾਂ ਦੇ ਉੱਤੇ ਵੀ ਜਿਹੜੇ ਅਚਾਨਕ ਬੱਦਲ ਪੈਦਾ ਹੋ ਜਾਂਦੇ ਨੇ, ਉਹਦੀ ਅਪਡੇਟ ਆਉਂਦੀ ਰਹਿੰਦੀ ਹੈ। ਅਜਿਹੇ ਮਾਹੌਲ ਦੇ ਵਿੱਚ ਜਦੋਂ ਤਾਪਮਾਨ ਵਧੇ ਹੋਣ, ਜਦੋਂ ਵੱਟ ਬਣਿਆ ਹੋਵੇ, ਤਾਂ ਅੰਦਾਜ਼ਾ ਲਾਉਣਾ ਸੌਖਾ ਹੋ ਜਾਂਦਾ ਅਤੇ ਪੂਰਬੀ ਹਵਾਵਾਂ ਚੱਲਦੀਆਂ ਹੋਣ ਤਾਂ ਸਮਝੋ ਮਾਮਲਾ ਗੜਬੜ ਹੈ। ਕਿਤੇ ਨਾ ਕਿਤੇ ਹਨੇਰੀ ਜਾਂ ਕਿਤੇ ਨਾ ਕਿਤੇ ਬੱਦਲਵਾਈ ਦੇ ਨਾਲ, ਗਰਜ ਲਿਸ਼ਕ ਦੇ ਨਾਲ ਮੀਂਹ ਦੀ ਜਿਹੜੀ ਸੰਭਾਵਨਾ ਬਣ ਜਾਂਦੀ ਹੈ। ਇਸ ਤਰ੍ਹਾਂ ਦਾ ਮਾਹੌਲ ਜਿਹੜਾ ਤੁਸੀਂ ਦੇਖ ਸਕਦੇ ਹੋ। ਇੱਧਰੋਂ ਲਹਿੰਦੇ ਵਾਲੀ ਸਾਈਡ ਇਹ ਸਿਸਟਮ ਐਕਟਿਵ ਹੋ ਚੁੱਕਿਆ, ਜਿਹੜਾ ਅਸੀਂ ਤੁਹਾਨੂੰ ਪਹਿਲਾਂ ਵੀ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਅਫੀਸ਼ੀਅਲ ਸਾਈਟ ਦੇ ਉੱਤੇ ਦੱਸਿਆ, ਅਤੇ ਇਸ ਸਾਈਡ ਨੂੰ ਆ ਰਿਹਾ ਹੈ। ਇਹ ਕੋਸ਼ਿਸ਼ ਕਰਦੇ ਹਾਂ ਕਿ ਕੱਲ੍ਹ ਤੱਕ ਇਹ ਪੰਜਾਬ ਵਿੱਚ ਪਹੁੰਚੇ। ਇੱਧਰੋਂ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਇਹ ਸਿਸਟਮ ਜਿਹੜਾ ਐਕਟਿਵ ਹੋਇਆ ਵਾ, ਤੁਸੀਂ ਦੇਖ ਸਕਦੇ ਹੋ। ਇੱਥੇ ਕਿਤੇ ਗਰਜ ਲਿਸ਼ਕ ਆ ਜਿਹੜੀ ਰਾਜਸਥਾਨ ਦੇ ਵਿੱਚ ਇਹ ਹੋ ਰਹੀ ਹੈ। ਇਹ ਰਾਜਸਥਾਨ ਦੇ ਵਿੱਚ ਅੱਜ ਬੀਕਾਨੇਰ ਦੇ ਵਿੱਚ ਅਤੇ ਹੋਰ ਵੀ ਕਈ ਇਲਾਕਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਤੁਹਾਨੂੰ ਅਸੀਂ ਜਿਹੜੀ ਇਹ ਅਪਡੇਟ ਆ ਦਿਖਾ ਰਹੇ ਹਾਂ। ਦੇਖ ਸਕਦੇ ਹੋ ਤੁਸੀਂ, ਇਹ ਰਾਜਸਥਾਨ ਦੇ ਵਿੱਚ ਇਹ ਸਿਸਟਮ ਐਕਟਿਵ ਹੈ। ਇਸ ਤੋਂ ਬਾਅਦ ਹਰਿਆਣੇ ਦੇ ਥੱਲੇ ਹਿੱਸਿਆਂ ਦੇ ਵਿੱਚ ਇਹ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਦੋਸਤੋ, mosam punjab tv ਦੇ ਉੱਤੇ, ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਉੱਤੇ ਇਹ ਸਿਸਟਮ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਦੇਖੋ, ਸਪੀਡ ਦੇ ਨਾਲ ਆ ਰਿਹਾ ਹੈ, ਰਾਜਸਥਾਨ ਦੇ ਵਿੱਚ ਪਹੁੰਚ ਚੁੱਕਿਆ ਹੈ। ਕਿਤੇ ਕਿਤੇ ਹਰਿਆਣੇ ਦੇ ਵਿੱਚ ਬੱਦਲ ਲੰਘਣੇ ਸ਼ੁਰੂ ਹੋ ਚੁੱਕੇ ਨੇ, ਕਿਤੇ ਕਿਤੇ ਪੰਜਾਬ ਦੇ ਵਿੱਚ ਵੀ ਉੱਚ ਜਿਹੜੇ।